ਇਹ ਮਾਝੇ ਦੇ ਦੋ ਮਹੱਤਵਪੂਰਨ ਜ਼ਿਲ੍ਹੇ ਤਰਨਤਾਰਨ ਸਾਹਿਬ ਤੇ ਅਮਰਸਰ ਸਾਹਿਬ ਜਿੱਥੇ ਕਿ ਧਾਰਮਿਕ ਜ਼ਿਲ੍ਹੇ ਨੇ ਸਾਡੇ ਬਹੁਤ ਲੱਖਾਂ ਦੀ ਤعداد ਦੇ ਵਿੱਚ ਸ਼ਰਧਾਲੂ ਜਿਹੜੇ ਨੇ ਅ ਦਰਬਾਰ ਸਾਹਿਬ ਦੇ ਦਰਸ਼ਨਾਂ ਵਾਸਤੇ ਤਰਨਤਾਰਨ ਸਾਹਿਬ ਵੀ ਆਉਂਦੇ ਨੇ ਅਮਰਸਰ ਸਾਹਿਬ ਵੀ ਜਾਂਦੇ ਨੇ ਸੋ ਇਹ ਜਿਹੜਾ ਇਹ 25 ਰੇਲਵੇ ਕ੍ਰੋਸਿੰਗ ਆ ਇੱਥੇ ਬੜੇ ਲੰਬੇ ਜਾਮ ਜਿਹੜੇ ਆ ਉਹ ਲੱਗ ਜਾਂਦੇ ਸੀਗੇ ਸੋ ਅਸੀਂ ਅੱਜ ਇੱਥੇ 4 ਲੇਨ ਵਾਲਾ ਇੱਕ ਰੇਲਵੇ ਓਵਰ ਬ੍ਰਿਜ ਆਰਓਬੀ ਜਿਹੜਾ ਆ ਉਹ ਬਣਾਇਆ 770 ਮੀਟਰ ਇਹਦੀ ਲੈਂਥ ਜਿਹੜੀ ਰਹੂਗੀ ਔਰ ਨਾਲ-ਨਾਲ ਸਰਵਿਸ ਲੇਨ ਵੀ ਜਿਹੜੀ ਆ ਇਹਦੀ 5.5 ਮੀਟਰ ਦੀ ਬਣਨੀ ਆ ਇਹਦੇ ਤੇ ਲਗਭਗ 70 ਕਰੋੜ ਰੁਪਇਆ ਜਿਹੜਾ ਆ ਉਹ ਖਰਚ ਆਉਣਾ ਹੈ ਔਰ ਅਸੀਂ ਮਿੱਥਿਆ ਹੋਇਆ ਕਿ ਲਗਭਗ ਡੇਢ ਸਾਲ ਦੇ ਵਿੱਚ ਇਹ ਜਿਹੜਾ ਪੋਲਾ ਇਹਨੂੰ ਬਣਾਵਾਂਗੇ ਇਹਦੇ ਨਾਲ ਇਥੋਂ ਦੀ ਜਨਤਾ ਨੂੰ ਕਾਫੀ ਜੜੇ ਆ ਜਾਂ ਬਾਰੂ ਆਉਣ ਵਾਲੇ ਸ਼ਰਦਾਰੂਆਂ ਨੂੰ ਕਾਫੀ ਜੜੀ ਰਾਹਤ ਮਿਲੂਗੀ ਸਾਡੇ ਮਾਨਯੋਗ ਐਮ ਐਲ ਏ ਸਾਹਿਬ ਸਰਦਾਰ ਕਸ਼ਮੀਰ ਸਿੰਘ ਜੀ ਸੋਲ ਸਾਹਿਬ ਜਿਹੜੇ ਇਸ ਹਲਕੇ ਦੀ ਪ੍ਰਤੀਨਿਧਤਾ ਕਰ ਰਹੇ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਉਹਨਾਂ ਦਾ ਕਾਫੀ ਇਹ ਡ੍ਰੀਮ ਪ੍ਰੋਜੈਕਟ ਸੀਗਾ ਬੜੇ ਚਿਰ ਤੋਂ ਉਹਦੇ ਪਿੱਛੇ ਪਏ ਹੋਏ ਸੀਗੇ ਸੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਬੜਾ ਖੁੱਲ੍ਹਦਲੀ ਦੇ ਨਾਲ ਜਿਹੜੀ ਗ੍ਰਾਂਟ ਆ ਇਸ ਰੇਲਵੇ ਓਵਰ ਬ੍ਰਿਜ ਵਾਸਤੇ ਦੇ ਦਿੱਤੀ ਆ ਸੋ ਮੈਂ ਇਲਾਕਾ ਨਿਵਾਸੀਆਂ ਨੂੰ ਅੱਜ ਇਸ ਮੌਕੇ ਦੇ ਉੱਤੇ ਵਧਾਈ ਦਿਨਾ ਸਰ ਜੰਡਿਆਲਾ ਰੋਡ ਤੇ ਬੜੀ ਤਕੜੀ ਪ੍ਰੋਬਲਮ ਉਧਰ ਕੁੜੀਆਂ ਦਾ ਸਕੂਲ ਆ ਦੋ ਤਿੰਨ ਸਕੂਲ ਹੋਰ ਵੀ ਆ ਇੱਕ ਬੱਸ ਸਟੈਂਡ ਆ ਔਰ ਲੋਕਾਂ ਨੂੰ ਬੜੀ ਪ੍ਰੋਬਲਮ ਹੈ ਕਿ ਜੰਡਿਆਲਾ ਰੋਡ ਤੇ ਜਿਹੜਾ ਬਿਲਕੁਲ ਤੁਹਾਡੀ ਗੱਲ ਸਹੀ ਆ ਕਿ ਜਿਹੜਾ ਇਧਰ ਜੰਡਿਆਲਾ ਰੋਡ ਤੇ ਇੱਕ ਫਾਟਕ ਆ ਉਹਦੇ ਤੇ ਬੜੇ ਲੰਬੇ ਜਾਮ ਲੱਗਦੇ ਨੇ ਮੈਂ ਖੁਦ ਦੇਖਿਆ ਹੋਇਆ ਐ ਐਮਐਲਏ ਸਾਹਿਬ ਨੇ ਬੜੀ ਵਾਰੀ ਉਹਦੇ ਬਾਰੇ ਜਿਹੜਾ ਉਹ ਜ਼ਿਕਰ ਕੀਤਾ ਅਸੀਂ ਉਹਦੀ ਫਿਜ਼ਿਬਿਲਟੀ ਜਿਹੜੀ ਆ ਉਹ ਚੈੱਕ ਕਰਾ ਰਹੇ ਆ ਬਹੁਤ ਜਲਦ ਸਾਡੀ ਕੋਸ਼ਿਸ਼ ਆ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਐ ఎమ్మెల్యే ਸਾਹਿਬ ਦਾ ਇਹ ਡ੍ਰੀਮ ਪ੍ਰੋਜੈਕਟ ਸੀਗਾ ਉਹ ਉਸੇ ਤਰ੍ਹਾਂ ਹੀ ਉਹ ਵੀ ਜਿਹੜਾ ਇਹਨਾਂ ਦਾ ਬਹੁਤ ਵੱਡਾ ਇੱਕ ਵਿਜ਼ਨ ਆ ਕਿ ਲਗਭਗ ਉਹ ਪੁਲਬਨ ਦੇ ਨਾਲ ਸਾਰਾ ਸ਼ਹਿਰ ਹੀ ਜਿਹੜਾ ਆ ਤਰਨਤਾਰਨ ਸ਼ਹਿਰ ਜਿਹੜਾ ਆ ਉਹ ਸੁਖੀ ਹੁੰਦਾ ਸੋ ਬੜੀ ਵਾਰੀ ਇਹਨਾਂ ਨੇ ਵੀ ਇਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਨੇ ਮੇਰੀਆਂ ਵੀ ਕੋਸ਼ਿਸ਼ਾਂ ਜਾਰੀ ਨੇ ਔਰ ਆਪਾਂ ਜਲਦੀ ਉਹਨੂੰ ਵੀ ਜਿਹੜਾ ਆ ਉਹ ਕੰਸਟਰਕਟ ਕਰਾਂਗੇ ਇੱਕ ਸਰ ਪੀ ਡਬਲਯੂ ਡੀ ਦੀਆਂ ਸੜਕ ਦੇ ਉਤੇ ਕੋਆਪਰੇਟਿਵ ਬੈਂਕ ਹੈ ਤਰਨਤਾਰਨ ਉਹਦੇ ਲਾਗੇ 17 ਫੁੱਟ ਜਿਹੜੀ ਅਗੇ ਨੂੰ ਵਧ ਕੇ ਦੁਕਾਨਾਂ ਬਣੀਆਂ ਮਾ ਨਜਾਇਜ਼ ਪਾਰਾ 13 ਦੁਕਾਨਾਂ ਮਾ ਉਹ ਨਜਾਇਜ਼ ਕਬਜ਼ਾ ਸਾਰ ਅਜੇ ਤੱਕ ਨਹੀਂ ਛੁੱਟਿਆ ਉਹਨੂੰ ਐਗਜ਼ਾਮਨ ਕਰਾ ਲੈਨੇ ਆ ਮੈਂ ਦੇਖ ਲੈਣਾ ਤੁਸੀਂ ਮੇਰੇ ਧਿਆਨ ਦੇ ਵਿੱਚ ਲਿਆਂਦਾ ਤੇ ਉਹਨੂੰ ਐਗਜ਼ਾਮਨ ਕਰਾ ਕੇ ਜੋ ਵੀ ਕਾਨੂੰਨੀ ਬੰਦੀ ਕਾਰਵਾਈ ਜੜੀ ਆ ਉਹ ਕਰਦਿਆਂਗੇ ਇੱਕ ਇਹ ਜਿਹੜਾ ਕੱਕਾ ਕੰਡੇਲਾ ਪਿੰਡ ਦੇ ਲਾਗੇ ਹਾਈਵੇ ਦੇ ਉੱਪਰ ਇਹ ਚਾਰ ਮਾਰਗੀ ਉਹ ਰੇਲਵੇ ਓਵਰ ਬ੍ਰਿਜ ਬੰਡ ਰਿਆ ਵਾ ਉਸ ਦਾ ਜਿਹੜਾ ਵਾ ਅੱਜ ਨੀ ਪੱਥਰ ਜਿਹੜਾ ਵਾ ਉਹ ਸਾਡੇ ਮਾਣਯੋਗ ਮੰਤਰੀ ਪੀਡਬਲਯੂਡੀ ਮੰਤਰੀ ਸਰਦਾਰ ਅਰਪਜਨ ਸਿੰਘ ਈਟੀ ਵੱਲੋਂ ਕੀਤਾ ਗਿਆ ਵਾ ਤੇ ਇਹ ਜਿਹੜਾ ਇਹਨਾਂ ਨੇ ਦੱਸਿਆ ਵਾ ਕਿ 1.5 ਸਾਲ ਦੇ ਵਿੱਚ ਲਗਭਗ ਇਹ ਪੋਲ ਆ ਜਿਹੜਾ ਪੂਰਾ ਹੋਏਗਾ ਸੋ ਇਹ ਬੜੇ ਚਿਰ ਦੀ ਮੰਗ ਸੀ ਕਿਉਂਕਿ ਇੱਥੇ ਬੜੇ ਬੜੇ ਵੱਡੇ ਜਾਮ ਲੱਗਦੇ ਸੀ ਸੋ ਉਹ ਸ માનਜੋਗ ਮੰਤਰੀ ਸਾਹਿਬ ਸਾਡੇ ਬੁਖ ਮੰਤਰੀ ਸਾਹਿਬ ਨੇ ਸਾਡਾ ਇਹ ਜਿਹੜੀ ਮੰਗ ਆ ਉਹਨੂੰ ਪੂਰੀ ਕਰਦੇ ਹੋਏ ਇਹ ਜਿਹੜਾ ਸ਼ੁਰੂ ਕਰਨ ਦਾ ਜਿਹੜਾ ਕੀਤਾ ਵਾ ਮੈਂ ਹੀ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਮੈਂ ਹਲਕੇ ਦੇ ਵੱਲੋਂ ਵੀ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਸੋ ਇੱਕ ਇਹਨਾਂ ਨੂੰ ਹੋਰ ਅਸੀਂ ਜਿਹੜਾ ਪੋਲ ਜੰਡੇਆਲਾ ਰੋਡ ਤੇ ਲੰਮੇ ਸਮੇਂ ਤੋਂ ਬੇਨਤੀ ਕਰਦੇ ਆ ਰਹੇ ਹਾਂ ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਹੈ ਮੇਰਾ ਖਿਆਲ ਹੈ ਕਿ ਉਹ ਵੀ ਜਲਦੀ ਅਸੀਂ ਉਹਦੇ ਵਿੱਚ ਵੀ ਕਾਮਯਾਬ ਹੋਵਾਂਗੇ ਉਹ ਪੋਲ ਵੀ ਜਲਦੀ ਬਣਾਵਾਂਗੇ ਸੋ ਆਹ ਜਿਹੜਾ ਇਹ ਇਹਦੇ ਨਾਲ ਜਿਹੜੀ ਬਹੁਤ ਲੋਕਾਂ ਨੂੰ ਸਹੂਲਤ ਹੋਏਗੀ ਕਿਉਂਕਿ ਮੇਨ ਜਿਹੜਾ ਵਾ ਹਾਈਵੇ ਇਹਦੇ ਤੋਂ ਬਹੁਤ ਸਾਰੀਆਂ ਜਿਹੜੀਆਂ ਗੱਡੀਆਂ ਲੰਘਦੀਆਂ ਹੁਣ ਵੀ ਜਾਮ ਦੇ ਵਿੱਚ ਫਸੇ ਸੀ ਅੱਧ ਕਰਕੇ ਥੋੜਾ ਜਿਹਾ ਲੇਟ ਹੋ ਗਏ ਸੋ ਇਸ ਕਰਕੇ ਇਹ ਬੜਾ ਲੋਕਾਂ ਦੇ ਵਾਸਤੇ ਪਬਲਿਕ ਦੇ ਵਾਸਤੇ ਜਿਹੜਾ ਬਹੁਤ ਵਧੀਆ ਜਿਹੜਾ ਸਰਕਾਰ ਨੇ ਕੰਮ ਕੀਤਾ ਸੋ ਅਸੀਂ ਸਰਕਾਰ ਦਾ ਮਾਨ ਸਾਹਿਬ ਦਾ ਈਟੀਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹ ਜੀ ਬੜੇ ਲੰਮੇ ਸਮੇਂ ਤੋਂ ਸਾਡੇ ਇਲਾਕੇ ਦੀ ਮੰਗ ਹੀ ਵੀ ਜਿਹੜਾ ਇੱਥੇ ਪੁਰ ਬਣੇ ਰੇਲਵੇ ਫਾੜਕ ਤੇ ਬਹੁਤ ਲੰਮੇ ਲੰਮੇ ਜਾਮ ਲੱਗਦੇ ਸੀ ਤੇ ਸਾਡੇ ਮਾਨਯੋਗ ਉੱਤੇ ਵੀ ਪੀ ਡਬਲਯੂ ਡੀ ਦੇ ਮੰਤਰੀ ਆ ਸਰਦਾਰ ਰਵਜਨ ਸਿੰਘ ਈਟੀਓ ਸਾਹਿਬ ਉਹਨਾਂ ਨੇ ਸਾਡੀ ਮੰਗ ਨੂੰ ਪੂਰਾ ਕੀਤਾ ਵਾ ਤੇ 70 ਕਰੋੜ ਦਾ ਇਹ ਪ੍ਰੋਜੈਕਟ ਜਿਹੜਾ ਲਿਆਂਦਾ ਵਾ ਇਹ ਸਾਡੇ ਮਤਲਬ ਸ਼ਹਿਰ ਦੀ ਬਹੁਤ ਵੱਡੀ ਪ੍ਰਾਪਤੀ ਆ ਤੇ ਲੋਕਾਂ ਲਈ ਬਹੁਤ ਵੱਡੀ ਸੁੱਖ ਸਹੂਲਤ ਜਿਹੜੀ ਆ ਇਹ ਜਿਹੜੀ ਆ ਲੋਕਾਂ ਨੂੰ ਮਿਲੂਗੀ ਠੀਕ ਆ